ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਪਣੀ ਅੱਜ ਵਾਲੀ ਕਲੈਕਸ਼ਨ ਜਿਹੜੀ ਜੀ, ਪਾਰਟੀ ਵੇਅਰ ਸੂਟ ਰਹਿਣਗੇ ਸਾਰੇ ਹੈਂਡ ਵਰਕ ਦੇ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ, ਇਹ ਆਪਣਾ WhatsApp number ਹੈ ਜੀ। ਤੁਹਾਨੂੰ ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ ਤਾਂ ਤੁਸੀਂ ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਤੇ ਪ੍ਰਾਈਸ ਲੈ ਸਕਦੇ ਹੋ। ਇਹ ਆਪਣਾ ਫਸਟ ਸੂਟ ਹੈ ਜੀ। ਇਹ ਹੈਗਾ ਜੀ ਟਿਸ਼ੂ ਫੈਬਰਿਕ ਦੇ ਉੱਪਰ ਤੇ ਬਹੁਤ ਹੀ ਪਿਆਰਾ ਜਿਹਾ ਰਸਟ ਕਲਰ ਹੈ, ਮਤਲਬ ਥੋੜਾ ਕਾਲਸ਼ ਦੇ ਵਿੱਚ ਰਸਟੀ ਜਿਹਾ ਕਲਰ ਹੈ, ਜੋ ਕਿ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਵੀ ਹੈ ਇਹ ਕਲਰ। ਤੇ ਟਿਸ਼ੂ ਫੈਬਰਿਕ ਰਹੂਗਾ ਜੀ, ਬਹੁਤ ਪਿਆਰਾ ਜਿਹਾ ਸ਼ੇਡ। ਇਹਦੀ ਨੈਕ ਲਾਈਨ ਆ ਗਈ ਜੀ, ਠੀਕ ਹੈ ਜੀ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦੀ ਨੈਕ ਲਾਈਨ ਆ ਗਈ, ਗੋਲਡਨ ਟੱਚ ਦਿੱਤਾ ਆਪਾਂ ਇਹਦੇ ਤੇ। ਐਂਡ ਇਹ ਆ ਗਿਆ ਜੀ ਇਹਦਾ ਚਾਕ ਐਂਡ ਘੇਰਾ, ਪੂਰੇ ਹੈਵੀ ਆਪਾਂ ਇਹਦੇ ਚਾਕ ਦਿੱਤੇ ਹੋਏ ਆ। ਇਹਦੇ ਵਿੱਚ ਆਪਾਂ ਸਿੱਪੀ, ਕਟਦਾਨਾ, ਮਤਲਬ ਜਰੀ ਦਾ ਕੰਮ ਕੀਤਾ ਹੋਇਆ ਜੀ, ਤੇ ਵਿੱਚ ਆਪਾਂ ਇਹਦੇ ਕਲਰ ਟੱਚ ਦਿੱਤਾ ਜੀ ਮੋਰ ਪੰਖੀ ਜੀ ਟੋਨ ਦਾ, ਜੋ ਕਿ ਇਹਦੇ ਰਸਟ ਦੇ ਉੱਪਰ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ ਫਲਾਵਰ ਦੇ ਵਿੱਚ, ਠੀਕ ਹੈ ਜੀ। ਤੇ ਕਟਦਾਨਾ ਐਡ ਕੀਤਾ ਹੋਇਆ ਆਪਾਂ। ਇਹਦੇ ਚਾਕ ਆ ਗਏ ਜੀ ਪੂਰੇ, ਮਤਲਬ ਹੈਵੀ ਘੇਰਾ ਆ ਜਾਂਦਾ, ਚਾਕ ਐਂਡ ਘੇਰਾ, ਠੀਕ ਹੈ ਜੀ। ਤੇ ਆਪਾਂ ਇਹਨੂੰ ਗੋਲਡਨ ਪਾਈਪਿੰਗ ਵੀ ਦਿੱਤੀ ਹੋਈ ਹੈ। ਇਹਦੇ ਵਿੱਚ ਆਪਾਂ ਪਰਲਸ ਵੀ ਯੂਜ਼ ਕੀਤੇ ਆ ਵਾਈਟ ਕਲਰ ਦੇ, ਤਾਂ ਬਹੁਤ ਜ਼ਿਆਦਾ ਮਤਲਬ ਉੱਠ ਕੇ ਆਇਆ ਹੋਇਆ ਹੈ। ਇਹ ਆਪਣਾ full party wear suit ready ਹੋਇਆ ਜੀ। ਇਹ ਆ ਗਈ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਵੀ ਆਪਾਂ ਪੂਰਾ ਬਾਰਡਰ ਦਿੱਤਾ ਹੋਇਆ, ਇੱਦਾਂ ਪੂਰਾ ਬਾਰਡਰ ਆ ਜਾਂਦਾ ਸਲੀਵਸ ਦੇ ਉੱਪਰ, ਠੀਕ ਹੈ ਜੀ। ਐਂਡ ਪੂਰੀ ਸਲੀਵਸ ਦੇ ਵਿੱਚ ਬੂਟੀ ਆ ਜਾਂਦੀ ਹੈ, ਚੈੱਕ ਕਰ ਸਕਦੇ ਹੋ ਜੀ। ਐਂਡ ਪਲੱਸ ਪੁਆਇੰਟ ਇਹਦਾ ਇਹ ਕਿ ਆਪਾਂ ਇਹਦੇ ਬੈਕ ਤੇ ਵੀ ਬੂਟੀ ਦਿੱਤੀ ਹੈ, ਪੂਰੀ ਬੈਕ ਦੇ ਵਿੱਚ ਆਪਾਂ ਇੱਦਾਂ ਬੂਟੀ ਦਿੱਤੀ ਐਂਡ ਫਿਨਿਸ਼ਿੰਗ ਦਿੱਤੀ ਹੋਈ ਆ ਇੱਦਾਂ ਗੋਲਡਨ ਟੱਚ ਫੋਰ ਸਾਈਡ, ਠੀਕ ਹੈ ਜੀ। ਇਹ ਆ ਗਿਆ ਤੇ ਪੂਰੀ ਦੇ ਵਿੱਚ ਇੱਦਾਂ ਬੂਟੀ ਆ ਜਾਂਦੀ ਹੈ। ਬਾਕੀ ਕਲਰ ਕੰਬੀਨੇਸ਼ਨ ਤੁਹਾਡੀ ਆਪਣੀ ਚੁਆਇਸ ਦੀ ਹੁੰਦੀ ਹੈ ਜੀ। ਇਹ ਆਪਾਂ ਰਸਟ ਜੇ ਕਲਰ ਤੇ ਰੈਡੀ ਕੀਤਾ, ਇਹ ਆਪਾਂ ਆਪਣੀ ਚੁਆਇਸ ਦਾ ਰੈਡੀ ਕਰਕੇ ਭੇਜ ਰਹੇ ਹਾਂ। ਤੇ ਇਹ ਆ ਗਈ ਜੀ ਇਹਦੇ ਨਾਲ ਪਾਕਿਸਤਾਨੀ ਰੱਖੀ ਆਪਾਂ ਸਲਵਾਰ ਇਹਦੇ ਨਾਲ, ਠੀਕ ਹੈ ਜੀ। ਤੇ ਸਲਵਾਰ ਦੇ ਉੱਪਰ ਵੀ ਆਪਾਂ ਪੂਰਾ ਬਾਰਡਰ ਦਿੱਤਾ ਹੋਇਆ, ਚੈੱਕ ਕਰੋ, ਪੂਰਾ ਬਾਰਡਰ ਆ ਜਾਂਦਾ ਸਲਵਾਰ ਦੇ ਉੱਪਰ। ਤੇ ਪੌਂਚੇ ਬਣਾ ਕੇ ਮੈਂ ਨੀਚੇ ਪਾਈਪਿੰਗ ਐਡ ਕੀਤੀ ਹੋਈ ਆ ਤੇ ਬੂਟੀਆਂ ਦਿੱਤੀਆਂ ਹੋਈਆਂ ਉੱਪਰ ਤੱਕ, ਇਦਾਂ ਬੂਟੀ ਆ ਜੂਗੀ ਜਦੋਂ ਆਪਾਂ ਵੇਅਰ ਕਰਾਂਗੇ ਤਾਂ ਇਹ ਚੀਜ਼ ਬਹੁਤ ਹੀ ਪਿਆਰੀ ਲੱਗਦੀ ਹੈ, ਠੀਕ ਹੈ ਜੀ। ਸਲਵਾਰ ਸੈਮੀ ਪਟਿਆਲਾ ਜਾਂ ਪਾਕਿਸਤਾਨੀ, ਉਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਕਿੱਦਾਂ ਦੀ ਚਾਹੁੰਦੇ ਹੋ। ਤੇ ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਗੋਲਡਨ ਲਾਈਨਿੰਗ ਵਾਲਾ ਦੁਪੱਟਾ ਯੂਜ਼ ਕੀਤਾ ਜੀ, ਜੋ ਕਿ ਬਹੁਤ ਗ੍ਰੇਸਫੁਲ ਲੱਗ ਰਿਹਾ ਸੂਟ ਦੇ ਨਾਲ।
ਬੇਸ ਕਲਰ ਦਾ ਦੁਪੱਟਾ ਰੱਖ ਕੇ ਆਪਾਂ ਗੋਲਡਨ ਇਹਨੂੰ ਕਿਰਨ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ। ਦੁਪੱਟਾ ਤੁਸੀਂ ਪਿਓਰ ਚਨੌਨ ਦਾ ਵੀ ਰੱਖ ਸਕਦੇ ਹੋ, ਇਹ ਆਪਾਂ ਪਿਓਰ ਔਰਗੈਂਜ਼ਾ ਦਾ ਗੋਲਡਨ ਲਾਈਨਾਂ ਵਾਲਾ ਰੱਖਿਆ। ਇਹ ਆਪਣੀ ਚੁਆਇਸ ਦੇ ਅਕੋਰਡਿੰਗ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਆਪਾਂ ਨੂੰ ਕਿਹੜਾ ਦੁਪੱਟਾ ਚਾਹੀਦਾ, ਕਿਹੜਾ ਫੈਬਰਿਕ ਚਾਹੀਦਾ, ਤਾਂ ਉਹਦੇ ਅਕੋਰਡਿੰਗ ਆਪਾਂ ਇਹਨੂੰ ਰੈਡੀ ਕਰਦੇ ਹਾਂ। ਠੀਕ ਹੈ ਜੀ, ਤੇ ਕਲਰ ਚੁਆਇਸ ਤੁਹਾਡੀ ਹੋਊਗੀ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਆ ਗਿਆ ਆਪਣਾ ਨੈਕਸਟ ਸੂਟ ਆ ਜਾਂਦਾ ਜੀ। ਇਹ ਬਲੈਕ ਕਲਰ ਦੇ ਵਿੱਚ ਆ ਜਾਊਗਾ ਤੇ ਪ੍ਰੋਪਰ ਹੈਂਡ ਵਰਕ ਦਾ ਪੀਸ ਰਹੂਗਾ ਆਪਣਾ, ਕਰੇਪ ਫੈਬਰਿਕ, ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਨੇ ਕੰਮ ਕੀਤਾ ਹੋਇਆ ਹੈ। ਬਲੈਕ ਤਾਂ ਵੈਸੇ ਹੀ ਬਲੈਕ ਦੇ ਉੱਪਰ ਹਰ ਇੱਕ ਵਰਕ ਉੱਠ ਕੇ ਆਉਂਦਾ, ਤਾਂ ਇਹ ਕਰੇਪ ਦਾ ਫੈਬਰਿਕ ਰਹੂਗਾ ਜੀ, ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ। ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਆਪਣਾ ਇਹ ਰੈਡੀ ਹੋਇਆ। ਇਹਦੇ ਨੈਕ ਆ ਟੋਟਲੀ ਦਬਕੇ ਦਾ ਕੰਮ ਰਹੂਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ, ਮਤਲਬ ਟੋਟਲੀ ਦਬਕੇ ਦਾ ਕੰਮ ਆ ਜਾਊਗਾ। ਨੈਕ ਲਾਈਨ ਆ ਗਈ, ਚੈੱਕ ਕਰੋ। ਇਹਦੇ ਵਿੱਚ ਆਪਾਂ ਮਤਲਬ ਪਿੰਕ ਤੇ ਥੋੜਾ ਫਰੋਜੀ ਦਾ ਟੱਚ ਦਿੱਤਾ ਹੋਇਆ ਰੇਸ਼ਮ ਦਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਐਂਡ ਇਹਦੇ ਕਲੀਆਂ ਆ ਗਈਆਂ ਤੇ ਹੈਵੀ ਦੇ ਵਿੱਚ ਇਹਦਾ ਘੇਰਾ, ਉੱਪਰ ਤੋਂ ਨੈਕ ਤੇ ਨੀਚੇ ਤੱਕ ਕਲੀਆਂ ਆ ਗਈਆਂ ਜੀ। ਇਹ ਇਹਦੇ ਚਾਕਾਂ ਦੇ ਵਰਕ ਆ ਜਾਂਦਾ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਟੋਟਲੀ ਦਬਕੇ ਦਾ ਕੰਮ ਹੋਇਆ ਹੋਇਆ ਜੀ। ਕੰਮ ਦੀ ਮਤਲਬ ਕੁਆਲਿਟੀ ਤੇ ਫਿਨਿਸ਼ਿੰਗ ਤੁਸੀਂ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਹਰ ਚੀਜ਼, ਤੁਸੀਂ ਚੈੱਕ ਕਰ ਸਕਦੇ ਹੋ। ਕਲੀਆਂ ਆ ਗਈਆਂ ਜੀ, ਸੈਂਟਰ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਇੱਦਾਂ ਬੰਚ ਆ ਜਾਂਦਾ ਡਿਜ਼ਾਈਨ, ਮਤਲਬ ਪ੍ਰੋਪਰ ਹੈਵੀ ਘੇਰਾ ਆ ਗਿਆ। ਚਾਕਾਂ ਤੇ ਘੇਰੇ ਤੇ ਪੂਰਾ ਬਾਰਡਰ ਆ ਕੇ ਪੂਰਾ ਹੈਵੀ ਆ ਜਾਂਦਾ ਘੇਰਾ, ਕਲੀਆਂ ਦਾ ਪੈਨਲ ਆ ਜਾਂਦਾ। ਠੀਕ ਹੈ ਜੀ, ਇਹ ਆਪਣਾ ਡਿਜ਼ਾਈਨ ਪਹਿਲਾਂ ਵੀ ਕਾਫੀ ਸੂਟਸ ਤੇ ਰੈਡੀ ਹੋਇਆ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ। ਸਲੀਵਸ ਤੇ ਵੀ ਆਪਾਂ ਘੇਰੇ ਵਾਲਾ ਬਾਰਡਰ ਦੇ ਕੇ ਇਦਾਂ ਤੇ ਪੂਰੀ ਸਲੀਵਸ ਹੈਵੀ ਆ ਜਾਂਦੀ ਹੈ। ਸਲੀਵਸ ਦੇ ਉੱਪਰ ਇਦਾਂ ਪੂਰਾ ਬੰਚ ਆ ਜਾਂਦਾ, ਉੱਪਰ ਤੱਕ ਸਲੀਵਸ ਤੇ ਕੰਮ ਆ ਜਾਂਦਾ ਇਦਾਂ, ਜੋ ਕਿ ਬਹੁਤ ਹੀ ਪਿਆਰਾ ਲੱਗਦਾ। ਪੂਰਾ ਹੈਵੀ ਸਲੀਵਸ ਆ ਗਈਆਂ, ਇਹਦੇ ਵਿੱਚ ਆਪਾਂ ਕਟਦਾਨਾ ਵੀ ਐਡ ਕੀਤਾ ਹੋਇਆ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ। ਠੀਕ ਹੈ ਜੀ, ਇਹ ਜਦੋਂ ਵੇਅਰ ਕਰਾਂਗੇ ਆਪਾਂ ਤਾਂ ਬਹੁਤ ਜ਼ਿਆਦਾ ਪਿਆਰਾ ਲੱਗੂਗਾ ਸੂਟ ਇੱਦਾਂ, ਮਤਲਬ full heavy party wear ready ਹੁੰਦਾ ਆਪਣਾ ਇਹ ਸੂਟ। ਠੀਕ ਹੈ ਜੀ, ਇਹ ਤੁਸੀਂ ਆਪਣੀ ਪਿਛਲੀ ਵੀਡੀਓ ਚੈੱਕ ਕਰ ਸਕਦੇ ਹੋ। ਆਪਾਂ ਮਤਲਬ ਗ੍ਰੀਨ ਕਲਰ ਤੇ ਬਣਿਆ ਸੀ, ਮੋਵ ਸ਼ੇਡ ਤੇ ਬਣਿਆ ਸੀ, ਆਪਣੇ ਕਾਫੀ ਕਲਰਸ ਦੇ ਉੱਪਰ ਇਹ ਸੂਟ ਰੈਡੀ ਹੋਇਆ ਡਿਜ਼ਾਈਨ, ਬਟ ਬਲੈਕ ਦੇ ਉੱਪਰ ਤਾਂ ਹਰ ਡਿਜ਼ਾਈਨ ਦੀ ਗ੍ਰੇਸ ਅਲੱਗ ਹੀ ਹੁੰਦੀ ਆ। ਬਾਕੀ ਆਪਣੀ ਚੁਆਇਸ, ਆਪਾਂ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹਾਂ। ਤੇ ਇਹਦੇ ਨਾਲ ਆਪਾਂ ਰੱਖੀ ਹੈ ਜੀ ਪਲੇਨ ਸਲਵਾਰ, ਫੁੱਲ ਪਟਿਆਲਾ ਸਲਵਾਰ ਰੈਡੀ ਕੀਤੀ ਆਪਾਂ। ਇਹ ਤੁਸੀਂ ਸਾਨੂੰ ਦੱਸ ਸਕਦੇ ਹੋ, ਮਤਲਬ ਤੁਸੀਂ ਸੈਮੀ ਪਟਿਆਲਾ ਰੱਖਣਾ ਚਾਹੁੰਦੇ ਹੋ ਜਾਂ ਮਤਲਬ ਥੋੜੀ ਹਲਕੀ ਜਿੱਦਾਂ ਅੱਜ ਕੱਲ ਪਾਕਿਸਤਾਨੀ ਸਲਵਾਰਾਂ ਚੱਲ ਰਹੀਆਂ ਉੱਦਾਂ ਰੱਖਣਾ ਚਾਹੁੰਦੇ ਹੋ, ਜਾਂ ਮੀਨਜ਼ ਇਹ ਫੁੱਲ ਪਟਿਆਲਾ ਸਲਵਾਰ ਆਪਾਂ ਰੈਡੀ ਕੀਤੀ ਹੈ।
ਤੇ ਇਹਦੇ ਨਾਲ ਆ ਗਿਆ ਜੀ ਦੁਪੱਟਾ, ਪਿਓਰ ਚਨੌਨ ਦਾ ਰੱਖਿਆ ਆਪਾਂ ਦੁਪੱਟਾ। ਇਹਨੂੰ ਫਿਨਿਸ਼ਿੰਗ ਵੀ ਆਪਾਂ ਗੋਲਡਨ ਦਿੱਤੀ ਹੈ ਇਦਾਂ ਓਪਨ ਫਿਨਿਸ਼ਿੰਗ, ਠੀਕ ਹੈ ਜੀ। ਤੇ ਪਿਓਰ ਚਨੌਨ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ ਬੇਸ ਕਲਰ ਦਾ। ਦੁਪੱਟੇ ਨੂੰ ਬਹੁਤ ਹੀ ਪਿਆਰੀ ਜੀ ਆਪਾਂ ਲੇਸ ਦੀ ਇਦਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਗੋਲਡਨ, ਕਿਉਂਕਿ ਆਪਣੇ ਸ਼ਰਟ ਤੇ ਕਾਫੀ ਹੈਵੀ ਕੰਮ ਆ ਜਾਂਦਾ ਤੇ ਆਪਾਂ ਦੁਪੱਟੇ ਤੇ ਕੰਮ ਨਹੀਂ ਕੀਤਾ। ਦੁਪੱਟੇ ਨੂੰ ਆਪਾਂ ਇਦਾਂ ਹੀ ਬਹੁਤ ਪਿਆਰਾ ਜਿਹਾ ਰੈਡੀ ਕੀਤਾ, ਦੇਖ ਸਕਦੇ ਹੋ। ਦੁਪੱਟੇ ਦੇ ਵਿੱਚ ਆਪਾਂ ਇਦਾਂ ਗੋਟੇ ਦੀਆਂ ਕਲੀਆਂ ਦਿੱਤੀਆਂ ਹੋਈਆਂ, ਠੀਕ ਹੈ ਜੀ। ਤੇ ਇਦਾਂ ਲੇਸ ਲਗਾਈ ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਇਹ ਆ ਗਿਆ ਆਪਣਾ ਪਿਓਰ ਚਨੌਨ ਦਾ ਦੁਪੱਟਾ। ਫੈਬਰਿਕ ਤੁਹਾਡੀ ਆਪਣੀ ਚੋਇਸ ਹੁੰਦੀ ਹੈ ਜੀ, ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਜਿੱਦਾਂ ਇਹ ਆਪਣਾ ਕਰੇਪ ਦਾ ਸੂਟ ਆ ਗਿਆ, ਪਿਓਰ ਚਨੌਨ ਦਾ ਦੁਪੱਟਾ ਆ ਗਿਆ। ਦੁਪੱਟਾ ਤੁਸੀਂ ਔਰਗੈਂਜ਼ਾ ਦਾ ਵੀ ਰੱਖ ਸਕਦੇ ਹੋ, ਟਿਸ਼ੂ 'ਚ ਰੱਖ ਸਕਦੇ ਹੋ, ਤੁਹਾਡੀ ਚੋਇਸ ਆ। ਤੇ ਕਲਰ ਵੀ ਤੁਹਾਡੀ ਚੋਇਸ ਦੇ ਅਕੋਰਡਿੰਗ ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਕਾਫੀ ਕਲਰਸ ਦੇ ਉੱਪਰ ਆਪਣਾ ਸੂਟ ਰੈਡੀ ਹੋਇਆ, ਤਾਂ ਹਰ ਕਲਰ ਦੇ ਉੱਪਰ ਹੀ ਇਹਦੀ ਗ੍ਰੇਸ ਅਲੱਗ ਹੁੰਦੀ ਹੈ, ਹਰ ਕਲਰ ਤੇ ਉੱਠ ਕੇ ਆਉਂਦਾ ਵਰਕ, ਠੀਕ ਹੈ ਜੀ। ਇਹ ਆ ਗਿਆ ਇਹ ਵਾਲੇ ਕਲਰ ਦਾ, ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਹੈਗਾ ਜੀ ਮਜੰਟਾ ਟੋਨ ਦੇ ਉੱਤੇ, ਇਹ ਕ੍ਰਸ਼ ਟਿਸ਼ੂ ਸੈਲਫ ਦੇ ਵਿੱਚ ਫੈਬਰਿਕ ਰਹੂਗਾ ਇੱਦਾਂ। ਇਹ ਐਜ਼ it is ਇਦਾਂ ਹੀ ਸੂਟ ਦੁਪੱਟਾ ਆਉਂਦੇ ਆ ਆਪਣੇ, ਮੀਨਸ ਪਿਓਰ ਦੀ ਬਾਟਮ ਰਹੂਗੀ ਜੀ, ਪਿਓਰ ਦੀ ਸ਼ਰਟ ਐਂਡ ਪਿਓਰ ਦਾ ਬਨਾਰਸੀ ਦੁਪੱਟਾ ਇਹਦੇ ਨਾਲ ਰਹੂਗਾ। ਸੈਲਫ ਹੈ ਇਹਦੇ ਵਿੱਚ, ਹੋ ਸਕਦਾ ਪ੍ਰੋਪਰ ਵੀਡੀਓ ਦੇ ਵਿੱਚ ਆ ਰਹੀ ਹੋਵੇ, ਸੈਲਫ ਬੂਟੀ ਹੈ, ਪਿਓਰ ਕ੍ਰਸ਼ ਦਾ ਫੈਬਰਿਕ ਰਹੂਗਾ। ਇਹ ਆ ਗਿਆ ਜੀ ਇਹਦੀ ਨੈਕ ਤੇ ਕੰਮ, ਇਹ ਆਪਾਂ ਇਹਦੀ ਨੈਕ ਤੇ ਕੰਮ ਕੀਤਾ ਹੋਇਆ, ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਜੀ। ਇਹਦੀ ਨੈਕ ਲਾਈਨ ਆ ਗਈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਨੈਕ ਤੇ ਕੰਮ ਹੋਇਆ, ਠੀਕ ਹੈ ਜੀ। ਐਂਡ ਪੂਰੇ ਫਰੰਟ ਦੇ ਵਿੱਚ ਆਪਾਂ ਇਦਾਂ ਬੂਟੀ ਦਿੱਤੀ ਹੋਈ ਆ, ਪੂਰਾ ਦਬਕੇ ਦਾ ਕੰਮ ਆ ਜਾਂਦਾ ਜੀ ਆਪਣਾ, ਬੂਟੀ ਆ ਗਈ। ਐਂਡ ਇਹਦੇ ਘੇਰੇ ਤੇ ਕੰਮ ਆ ਗਿਆ ਜੀ, ਇਹਦਾ ਘੇਰਾ ਆ ਗਿਆ। ਘੇਰੇ ਦੇ ਉੱਪਰ ਆਪਾਂ ਪੂਰਾ ਬਾਰਡਰ ਦੇ ਕੇ ਇਦਾਂ ਬੰਚ ਦਿੱਤੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਘੇਰੇ ਦਾ ਕੰਮ ਆ ਗਿਆ, ਠੀਕ ਹੈ ਜੀ। ਪੂਰੀ ਸ਼ਰਟ ਤੇ ਬੂਟੀ ਆ ਜਾਂਦੀ ਆ, ਘੇਰਾ ਆ ਗਿਆ, ਨੈਕ ਆ ਗਈ ਇਹਦੀ। ਇਹ ਇਹਦੇ ਸਲੀਵਸ ਤੇ ਬਾਰਡਰ ਆ ਜਾਂਦਾ, ਇਹ ਬਾਰਡਰ ਆਪਾਂ ਇਹਦੀਆਂ ਸਲੀਵਸ ਦੇ ਉੱਪਰ ਦਿੱਤਾ ਹੋਇਆ, ਠੀਕ ਹੈ ਜੀ। ਐਂਡ ਇਹਦੀ ਬੈਕ ਤੇ ਵੀ ਆਪਾਂ ਪੂਰੇ ਬੈਕ ਦੇ ਉੱਪਰ ਬੂਟੀ ਦਿੱਤੀ ਹੈ ਇਦਾਂ, ਠੀਕ ਹੈ ਜੀ। ਐਂਡ ਪੂਰਾ ਦਬਕੇ ਦਾ ਕੰਮ ਰਹੂਗਾ ਜੀ। ਐਂਡ ਬੈਕ ਘੇਰੇ ਦੇ ਆਪਾਂ ਬਾਰਡਰ ਦਿੱਤਾ ਹੋਇਆ, ਜੋ ਆਪਣੇ ਫਰੰਟ ਤੇ ਬਾਰਡਰ ਆ ਰਿਹਾ ਉਹੀ ਆਪਾਂ ਬਾਰਡਰ ਬੈਕ ਤੇ ਦਿੱਤਾ, ਸਿਰਫ ਬੰਚ ਨਹੀਂ ਦਿੱਤੇ, ਆਪਾਂ ਬੂਟੀ ਐਡ ਕੀਤੀ ਹੈ। ਇਹਦੇ ਨਾਲ ਵੀ ਬਹੁਤ ਗ੍ਰੇਸਫੁਲ ਸੂਟ ਲੱਗਦਾ, ਠੀਕ ਹੈ ਜੀ। ਇਹ ਆ ਗਈ ਸ਼ਰਟ, ਐਂਡ ਇਹਦੇ ਨਾਲ ਆਪਣੀ ਪਿਓਰ ਕਰੇਪ ਦੀ ਬਾਟਮ ਰਹੂਗੀ ਜੀ। ਪਾਕਿਸਤਾਨੀ ਆਪਾਂ ਬਾਟਮ ਰੱਖੀ ਹੈ ਇਹਦੇ ਨਾਲ। ਇਹ ਟਿਸ਼ੂ ਫੈਬਰਿਕ ਹੈ ਕਿਉਂਕਿ ਇਹ ਲਾਈਟ ਡਾਰਕ ਟੋਨ ਦਿੰਦਾ, ਤਾਂ ਤੁਹਾਨੂੰ ਬਾਟਮ ਦਾ ਕਲਰ ਥੋੜਾ ਬ੍ਰਾਈਟ ਲੱਗ ਰਿਹਾ ਹੋਊਗਾ, ਪਰ ਰੀਅਲ ਦੇ ਵਿੱਚ ਇਦਾਂ ਨਹੀਂ ਹੈ। ਇਹ ਆ ਗਈ ਜੀ ਇਹਦੀ ਬਾਟਮ। ਬਾਟਮ ਤੇ ਵੀ ਆਪਾਂ ਪੂਰਾ ਬਾਰਡਰ ਦਿੱਤਾ ਹੋਇਆ, ਚੈੱਕ ਕਰ ਸਕਦੇ ਹੋ। ਇਹ ਚੀਜ਼ ਆਪਾਂ ਪੂਰੀ ਫਿਨਿਸ਼ਿੰਗ ਦੇ ਕੇ ਬਹੁਤ ਪਿਆਰੀ ਲੱਗਦੀ ਹੈ, ਆਪਾਂ ਇਹਨੂੰ ਸਟਿਚਿੰਗ 'ਚ ਰੈਡੀ ਕਰਦੇ ਹਾਂ। ਠੀਕ ਹੈ ਜੀ। ਤੇ ਪਿਓਰ ਬਨਾਰਸੀ ਇਹਦੇ ਨਾਲ ਰਹੂਗਾ ਜੀ ਦੁਪੱਟਾ। ਪਿਓਰ ਕ੍ਰਸ਼ ਦੇ ਵਿੱਚ ਹੀ ਦੁਪੱਟਾ ਤੇ ਬਨਾਰਸੀ ਬਾਰਡਰ ਤੇ ਏਦਾਂ ਪਿਓਰ ਦੇ ਵਿੱਚ ਹੈ ਜੀ। ਤੁਸੀਂ ਵੀਵਿੰਗ ਚੈੱਕ ਕਰ ਸਕਦੇ ਹੋ। ਏਦਾਂ ਇਹ ਹੈਗਾ, ਇਦਾਂ ਬਾਰਡਰ ਦਿੱਤਾ ਹੋਇਆ। ਇਹਦੇ ਛੋਟੇ ਪੱਲਿਆਂ ਤੇ ਇਦਾਂ ਵੱਡਾ ਬਾਰਡਰ ਆ ਜਾਂਦਾ। ਪਿਓਰ ਕ੍ਰਸ਼ 'ਚ ਹੀ ਰਹੂਗਾ ਜੀ, ਵਿੱਚ ਡਾਟਸ ਆ ਜਾਂਦੇ ਆ ਇਦਾਂ, ਜਿੱਦਾਂ ਆਪਣੇ ਸੈਲਫ ਸੀਗੀ ਸ਼ਰਟ ਦੇ ਵਿੱਚ, ਤੇ ਵੱਡੇ ਪੱਲਿਆਂ ਤੇ ਵੀ ਬਨਾਰਸੀ ਬਾਰਡਰ ਰਹੂਗਾ। ਠੀਕ ਹੈ ਜੀ। ਤੇ ਇਹਦੇ ਛੋਟੇ ਪੱਲਿਆਂ ਤੇ ਆਪਾਂ ਚੰਪਾ ਦੀ ਫਿਨਿਸ਼ਿੰਗ ਦਿੱਤੀ ਆ ਤੇ ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਇਹ ਚੀਜ਼ਾਂ ਇਦਾਂ ਦੀਆਂ ਨੇ ਜੀ, ਸਦਾਬਹਾਰ ਚੀਜ਼ਾਂ ਨੇ, ਇਹਨਾਂ ਦਾ ਕਦੀ ਵੀ ਆਊਟ ਆਫ ਟ੍ਰੈਂਡ ਨਹੀਂ ਹੁੰਦਾ, ਜਿੱਦਾਂ ਆਪਾਂ ਇਹ ਬਣਾ ਪਿਓਰ ਦੇ ਸੂਟ ਹੁੰਦੇ ਆ। ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸੇਮ ਪ੍ਰਿੰਟ ਕਲਰ ਨਹੀਂ ਮਿਲਦੇ ਹੁੰਦੇ, ਬਟ ਇਦਾਂ ਦੇ ਮਟੀਰੀਅਲ 'ਚ ਬਨਾਰਸੀ ਦੁਪੱਟਿਆਂ ਨਾਲ ਡਿਫਰੈਂਟ ਸੈਲਫ ਦੇ ਵਿੱਚ ਪ੍ਰਿੰਟ, ਜਿੱਦਾਂ ਆਪਾਂ ਤਨਸੋਈ ਸਿਲਕ ਦੇ ਵਿੱਚ ਵੀ ਕਾਫੀ ਸੂਟ ਰੈਡੀ ਕੀਤੇ ਸੀ ਉਦਾਂ। ਮਤਲਬ ਤੁਸੀਂ ਇਹ ਚੀਜ਼ ਸਾਡੇ ਤੇ ਛੱਡ ਸਕਦੇ ਹੋ ਜਾਂ ਤੁਸੀਂ ਦੱਸ ਸਕਦੇ ਹੋ ਕਿ ਸਾਨੂੰ ਇਦਾਂ ਦਾ ਕਲਰ ਤੇ ਇਦਾਂ ਦਾ ਡਿਜ਼ਾਈਨ ਚਾਹੀਦਾ, ਤਾਂ ਅਸੀਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਠੀਕ ਹੈ ਜੀ। ਇਹ ਹੈਗਾ ਪਿਓਰ ਮਜੰਟਾ ਰਾਣੀ ਸ਼ੇਡ ਦੇ ਵਿੱਚ ਤੇ ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਫੁੱਲ ਪਾਰਟੀ ਵੇਅਰ ਸੂਟ ਨੇ ਜੀ ਇਹ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈ ਆਪਣਾ। ਇਹ ਵੀ ਹੈਗਾ ਜੀ ਕ੍ਰਸ਼ ਦੇ ਉੱਪਰ, ਕ੍ਰਸ਼ ਟਿਸ਼ੂ ਦੇ ਉੱਪਰ ਸ਼ਰਟ ਰਹੂਗੀ ਜੀ, ਸਿਲਵਰੀ ਗ੍ਰੇ ਕਲਰ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ ਵੀ। ਇਹ ਇਹਦੀ ਨੈਕ ਲਾਈਨ ਆ ਗਈ। ਇਹਦੀ ਆਪਾਂ ਪੀਚ ਕਲਰ ਦੀ ਬਾਟਮ ਰੱਖੀ ਹੋਈ ਹੈ ਤੇ ਉਹਦਾ ਆਪਾਂ ਇਹਦੇ ਵਿੱਚ ਥ੍ਰੈਡ ਐਡ ਕੀਤਾ। ਠੀਕ ਹੈ ਜੀ। ਇਦਾਂ ਆਪਾਂ ਨੈਕ ਰੱਖ ਕੇ ਇਹਦੇ ਬੰਚ ਦਿੱਤਾ ਆਪਾਂ, ਪੂਰੇ ਫਰੰਟ ਦੇ ਵਿੱਚ ਬੂਟੀ ਆ ਜੂਗੀ, ਏਦਾਂ ਪੂਰਾ ਫਰੰਟ ਬੂਟੀ ਆ ਜੂਗੀ। ਇਹ ਨੈਕ ਲਾਈਨ ਆ ਜੂਗੀ ਇਹਦੀ। ਠੀਕ ਹੈ ਜੀ। ਤੇ ਬਾਟਮ ਦੇ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਪੀਚ ਕਲਰ ਕੰਬੀਨੇਸ਼ਨ ਇਹ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ, ਸਿਲਵਰ ਨਾਲ ਲਾਈਟ ਜਿਹੀ ਪੀਚ ਦਾ। ਠੀਕ ਹੈ ਜੀ। ਸਲੀਵਸ ਤੇ ਇਹਦੇ ਹੈਵੀ ਕੰਮ ਆ ਜਾਣਾ। ਪੈਚ ਲਗਾ ਕੇ ਆਪਾਂ ਬਾਟਮ ਦੇ ਕਲਰ ਦਾ ਇਹਦੇ ਉੱਪਰ ਕੰਮ ਕੀਤਾ ਹੋਇਆ, ਪਰਲਸ ਦਾ ਕੰਮ ਆ ਜਾਂਦਾ, ਕਟਦਾਨਾ ਐਡ ਕੀਤਾ, ਸਿੱਪੀ। ਠੀਕ ਹੈ ਜੀ। ਇਹਦੀਆਂ ਸਲੀਵਸ ਆ ਗਈਆਂ ਐਂਡ ਇਹਦੇ ਬੈਕ ਤੇ ਵੀ ਆਪਾਂ ਸਾਰੇ ਤੇ ਬੂਟੀ ਐਡ ਆਨ ਕੀਤੀ ਹੋਈ ਹੈ। ਇਹਦੀ ਬੈਕ ਤੇ ਬੂਟੀ ਆ ਗਈ। ਠੀਕ ਹੈ ਜੀ। ਇਹ ਵੀ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ।
ਇਹ ਚੀਜ਼ ਬਾਕੀ ਜਦੋਂ ਆਪਾਂ ਵੇਅਰ ਕਰਦੇ ਹਾਂ ਤਾਂ ਬਹੁਤ ਗ੍ਰੇਸਫੁਲ ਲੱਗਦੀ ਹੈ। ਤੇ ਇਹਦੇ ਨਾਲ ਹੈਗੀ ਹੈ ਜੀ ਪੀਚ ਕਲਰ ਦੀ ਟਿਸ਼ੂ 'ਚ ਹੀ ਆਪਾਂ ਬਾਟਮ ਰੱਖੀ, ਕ੍ਰਸ਼ ਟਿਸ਼ੂ ਦੀ ਸ਼ਰਟ ਰਹੂਗੀ ਜੀ, ਪਲੇਨ ਟਿਸ਼ੂ ਦੀ ਬਾਟਮ ਰੱਖੀ ਹੈ ਆਪਾਂ ਤੇ ਬਾਟਮ ਦੇ ਉੱਪਰ ਆਪਾਂ ਐਦਾਂ ਸਕੈਲਪਿੰਗ ਦਿੱਤੀ ਹੋਈ ਹੈ ਡਬਲ ਟ੍ਰਿਪਲ, ਠੀਕ ਹੈ ਜੀ। ਤੇ ਸ਼ਰਟ ਦੇ ਕਲਰ ਦੀ ਪਾਈਪਿੰਗ ਦੇ ਦਿੱਤੀ। ਤੇ ਇਹਦੇ ਨਾਲ ਦੁਪੱਟਾ ਵੀ ਆਪਣਾ ਟਿਸ਼ੂ ਦਾ ਹੀ ਰਹੂਗਾ, ਪਿਓਰ ਟਿਸ਼ੂ ਦਾ ਆਪਾਂ ਦੁਪੱਟਾ ਰੱਖਿਆ ਜੀ ਪੀਚ ਕਲਰ ਦਾ। ਤੇ ਦੁਪੱਟੇ ਨੂੰ ਆਪਾਂ ਰੱਖੀ ਹੈ ਲੇਸ ਦੀ ਦਿੱਤੀ ਹੈ ਫਿਨਿਸ਼ਿੰਗ, ਜੋ ਕਿ ਬਹੁਤ ਹੀ ਪਿਆਰੀ ਲੱਗ ਰਹੀ ਹੈ। ਲੇਸ ਦਾ ਇਹ ਹੁੰਦਾ ਜੀ ਆਪਣੇ ਮਤਲਬ ਵਰਕ ਦੇ ਅਕੋਰਡਿੰਗ ਜਿੱਦਾਂ ਦਾ ਕਲਰ ਐਂਡ ਡਿਜ਼ਾਈਨ ਇਹਦੇ ਨਾਲ ਵਧੀਆ ਲੱਗਦਾ ਤਾਂ ਆਪਾਂ ਉਦਾਂ ਦੀ ਐਡ ਔਨ ਕਰ ਦਿੰਦੇ ਆ। ਇਹ ਨਹੀਂ ਕਿ ਹੁੰਦਾ ਕਿ ਸੇਮ ਲੇਸ ਹੀ ਆਪਾਂ ਜੋ ਪਹਿਲਾਂ ਲੱਗੀ ਉਹ ਲਗਾਈਏ। ਇਹ ਚੀਜ਼ ਅਸੀਂ ਮੌਕੇ ਤੇ ਦੇਖਦੇ ਹਾਂ ਕਿ ਇਹਦੇ ਨਾਲ ਕਿਹੜੀ ਲੇਸ ਵਧੀਆ ਲੱਗ ਰਹੀ ਹੈ, ਠੀਕ ਹੈ ਜੀ। ਇਹ ਵੀ ਬਹੁਤ ਪਿਆਰੀ ਨਿਊ ਜੀ ਪੈਟਰਨ ਦੀ ਲੇਸ ਆ, ਜਿੱਦਾਂ ਆਪਣੀ ਸ਼ਰਟ ਦੇ ਵਿੱਚ ਆਪਾਂ ਮੋਤੀ ਪਰਲ ਦਿੱਤਾ ਹੋਇਆ, ਇਦਾਂ ਹੀ ਲੇਸ ਦੇ ਵਿੱਚ ਆ ਜਾਂਦੇ ਆ, ਠੀਕ ਹੈ ਜੀ। ਤੇ ਇਹ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਟਿਸ਼ੂ ਜਿੱਦਾਂ ਡਬਲ ਟੋਨ ਦਿੰਦਾ, ਇਹਦੀ ਟੋਨ ਡਿਫਰੈਂਟ ਲੱਗਦੀ ਹੈ। ਤੇ ਬਾਕੀ ਫੈਬਰਿਕ ਤੁਹਾਡੀ ਚੁਆਇਸ ਹੈ, ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ, ਕਰੇਬ, ਪਿਓਰ, ਸੈਮੀ, ਉਹ ਚੁਆਇਸ ਦੇ ਅਕੋਰਡਿੰਗ ਹੁੰਦੀ। ਜਿੱਦਾਂ ਦੁਪੱਟਾ ਤੁਸੀਂ ਟਿਸ਼ੂ ਦਾ ਨਹੀਂ ਲਾਈਕ ਕਰਦੇ, ਵੈਸੇ ਸੌਫਟ ਟਿਸ਼ੂ ਦੇ ਵਿੱਚ ਆਪਣਾ ਦੁਪੱਟਾ ਬਹੁਤ ਹਾਰਡ ਨਹੀਂ ਹੈ ਖੜਿਆ ਖੜਿਆ। ਤੇ ਟਿਸ਼ੂ ਵੀ ਜਿੱਦਾਂ ਕ੍ਰਸ਼ ਟਿਸ਼ੂ ਹੈ, ਉਦਾਂ ਨਹੀਂ ਕਿ ਬਹੁਤ ਹਾਰਡ, ਮਤਲਬ ਫਿਟਿੰਗ ਇਹਦੀ ਬਹੁਤ ਵਧੀਆ ਆਉਂਦੀ ਆ, ਠੀਕ ਹੈ ਜੀ। ਕਿਉਂਕਿ ਫੈਬਰਿਕ ਦੇ ਵਿੱਚ ਆਪਾਂ ਕਦੇ ਵੀ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਜੀ ਆਪਾਂ ਰੈਡੀ ਕਰਾਉਣਾ, ਵਰਕ ਹੋਣਾ, ਸਟਿਚਿੰਗ ਹੋਣੀ, ਜੇ ਆਪਾਂ ਫੈਬਰਿਕ ਦਾ ਮਟੀਰੀਅਲ ਵਧੀਆ ਨਹੀਂ ਲਾਵਾਂਗੇ ਤਾਂ ਸਾਰਾ ਮਤਲਬ ਸੂਟ ਆਪਣਾ ਬਣਿਆ ਬਣਾਇਆ ਵੀ ਉਹ ਬੇਕਾਰ ਜਾਂਦਾ, ਠੀਕ ਹੈ ਜੀ। ਤਾਂ ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ ਜੀ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਕਿਵੇਂ ਦੀ ਲੱਗੀ। ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।